ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਰਮਜੀਤ ਸਿੰਘ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਸੋ ਦੋਸਤੋ, ਤੁਹਾਡਾ ਤੁਹਾਡੇ ਆਪਣੇ ਚੈਨਲ ਕਰਮਜੀਤ ਸਿੰਘ ਤੇ ਹਾਰਦਿਕ ਸਵਾਗਤ ਹੈ ਜੀ। ਸੋ ਦੋਸਤੋ, ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਹਰ ਰੋਜ਼ ਇੱਕ ਐਪੀਸੋਡ ਪੇਸ਼ ਕਰਦੇ ਹਾਂ ਜੀ। ਤੁਹਾਡੀ ਕਚਹਿਰੀ ਦੇ ਵਿੱਚ ਇੱਕ ਐਪੀਸੋਡ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦਾ ਨਾਮ ਹੈ ਹਰ ਇੱਕ ਮੁੱਦੇ ਤੇ ਚਰਚਾ। ਸੋ ਦੋਸਤੋ, ਹਰ ਇੱਕ ਮੁੱਦੇ ਤੇ ਚਰਚਾ ਭਾਗ ਬਾਰਾਂ ਲੈ ਕੇ ਅੱਜ ਫਿਰ ਤੋਂ ਤੁਹਾਡੀ ਕਚਹਿਰੀ 'ਚ ਅਸੀਂ ਦੋਨੋਂ ਭਾਈ ਹਾਜ਼ਰ ਹਾਂ ਜੀ, ਮੈਂ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਸੋ ਦੋਸਤੋ, ਜਿਹੜਾ ਅੱਜ ਦਾ ਟੌਪਿਕ ਹੈ, ਇਹ ਬੜਾ ਹੀ ਜ਼ਰੂਰੀ ਟੌਪਿਕ ਹੈ ਜੀ, ਔਰ ਇਸ ਟੌਪਿਕ ਨੂੰ ਤੁਹਾਡਾ ਸਾਰਿਆਂ ਦਾ ਸ਼ੇਅਰ ਕਰਨਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਹੈ ਜੀ, ਕਿਉਂਕਿ ਇਹ ਜਿਹੜਾ ਟੌਪਿਕ ਆ, ਇਹ ਹਰ ਇੱਕ ਵਿਅਕਤੀ ਦੇ ਲਈ ਬਹੁਤ ਜ਼ਰੂਰੀ ਹੈ, ਜਿਹੜਾ ਸਾਡੇ ਬੇਲਾ ਏਰੀਆ, ਚਾਹੇ ਬਹਿਰਾਮਪੁਰ ਏਰੀਆ ਹੈ, ਚਾਹੇ ਸਾਡਾ ਸਿਲੋਮਾਸਕੋ ਏਰੀਆ, ਜਿੰਨਾ ਵੀ ਸਾਡੇ ਇੱਧਰ ਬਵੰਜਾ ਤਰਵੰਜਾ ਜਿਹੜੇ ਬਲਾਕ ਦੇ ਪਿੰਡ ਬਣਦੇ ਆ ਸ਼੍ਰੀ ਚਮਕੌਰ ਸਾਹਿਬ ਤੋਂ, ਜਿਹੜੇ ਨਹਿਰ ਤੋਂ ਇੱਧਰ ਬੇਲਾ ਵਾਲੀ ਸਾਈਡ ਦੇ ਆ, ਉਹਨਾਂ ਲਈ ਇਹ ਟੌਪਿਕ ਬਹੁਤ ਜ਼ਰੂਰੀ ਹੈ। ਟੌਪਿਕ ਹੈ ਦੋਸਤੋ ਅੱਜ ਬੇਲੇ ਤੋਂ ਲੈ ਕੇ ਸ਼੍ਰੀ ਚਮਕੌਰ ਸਾਹਿਬ ਵਾਲੀ ਸੜਕ ਦਾ ਤੇ ਬੇਲੇ ਤੋਂ ਲੈ ਕੇ ਰੋਪੜ ਵਾਲੀ ਸੜਕ ਦਾ, ਜਿਹੜਾ ਬੜਾ ਹੀ ਗੰਭੀਰ ਮੁੱਦਾ ਹੈ, ਕਿਉਂਕਿ ਇਹ ਸੜਕ ਤੇ ਆਏ ਦਿਨ ਹਾਦਸੇ ਵਾਪਰਦੇ ਨੇ ਤੇ ਬੜਾ ਹੀ ਭਿਆਨਕ ਹੈ ਜਿਹੜਾ ਇਹ ਸੜਕ ਦਾ ਮੰਜ਼ਰ ਦਿਨ ਪਰ ਦਿਨ ਬਣਦਾ ਜਾਂਦਾ ਹੈ। ਲੁੱਟਾਂ ਖੋਹਾਂ ਨੂੰ ਵੀ ਇਹ ਸੜਕ ਤੇ ਹੁਣ ਤੱਕ ਕਈ ਵਾਰ ਅੰਜਾਮ ਦੇ ਚੁੱਕੇ ਹਨ ਜਿਹੜੇ ਚੋਰ ਲੁਟੇਰੇ ਹਨ। ਸੋ ਰਾਜੀਵ ਬੰਸਲ ਜੀ, ਤੁਹਾਡਾ ਆਪਣੇ ਚੈਨਲ ਕਰਮਜੀਤ ਸਿੰਘ ਤੇ ਹਾਰਦਿਕ ਸਵਾਗਤ ਹੈ। ਰਾਜੀਵ ਬੰਸਲ ਜੀ, ਅੱਜ ਦਾ ਟੌਪਿਕ ਵੈਸੇ ਤੁਸੀਂ ਸੁਣੇ ਲਿਆ ਕਿ ਅੱਜ ਦਾ ਆਪਣਾ ਟੌਪਿਕ ਹੈ ਸ਼੍ਰੀ ਚਮਕੌਰ ਸਾਹਿਬ ਤੋਂ ਲੈ ਕੇ ਬੇਲੇ ਤੱਕ ਦਾ ਜਿਹੜਾ ਰੋਡ ਆ, ਪਹਿਲਾਂ ਆਪਾਂ ਉਹਦੀ ਗੱਲ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਰੋਪੜ ਤੱਕ ਦੇ ਰੋਡ ਦੀ ਗੱਲ ਕਰਾਂਗੇ। ਬੇਲੇ ਵਾਲੇ ਰੋਡ ਦੀ ਗੱਲ ਇਹ ਹੈ ਜੀ, ਸ਼੍ਰੀ ਚਮਕੌਰ ਸਾਹਿਬ ਤੋਂ ਜਿਹੜਾ ਬੇਲੇ ਵਾਲਾ ਰੋਡ ਆ, ਵਾਇਆ ਸਿਰਫ ਚਾਰ ਕਿਲੋਮੀਟਰ ਦਾ ਹੈ ਔਰ ਬੜਾ ਹੀ ਜੰਗਲੀ ਏਰੀਆ ਹੈ।
ਜੀ,
ਉਸ ਉਸ ਰੋਡ ਨੂੰ ਬਣੇ ਨੂੰ ਤਕਰੀਬਨ ਤਕਰੀਬਨ ਹਜੇ ਮੇਰਾ ਖਿਆਲ ਹੈ ਇੱਕ ਡੇਢ ਸਾਲ ਹੋਇਆ ਜੀ, ਇੰਨਾ ਕੁ ਸਮਾਂ ਹੋਇਆ ਹੋਣਾ ਜੀ।
ਜੀ।
ਇੱਕ ਤਾਂ ਜੀ ਉਹ ਟੁੱਟਣ ਲੱਗ ਗਿਆ ਔਰ ਮਹਿਕਮੇ ਨੇ ਉਹਦੇ ਸਾਈਡਾਂ ਦੇ ਉੱਪਰ ਥੈਲੇ ਰੱਖ ਕੇ ਸਾਰ ਦਿੱਤਾ ਹੈ, ਜਿਹੜਾ ਅਕਸਰ ਜਿਹੜੇ ਰਾਤ ਨੂੰ ਲੋਕ ਆਉਂਦੇ ਆ, ਚਾਹੇ ਟੂ ਵਹੀਕਲ ਹੋਵੇ ਚਾਹੇ ਫੋਰ ਵਹੀਕਲ ਹੋਵੇ, ਉਹਨਾਂ ਨੂੰ ਹਮੇਸ਼ਾ ਖਤਰੇ ਦਾ ਸਾਹਮਣਾ ਕਰਨਾ ਪੈਂਦਾ। ਇੱਕ ਸਮਝ ਲਓ ਤੁਸੀਂ ਆਪਣੀ ਜਾਨ ਤਲੀ ਤੇ ਰੱਖ ਕੇ ਉਹ ਲੋਕ ਆ ਜਿਹੜੇ ਉੱਥੋਂ ਆਉਂਦੇ ਆ, ਕਿਉਂਕਿ ਕੋਈ ਵੀ ਹਾਦਸਾ ਵਾਪਰ ਸਕਦਾ, ਰਾਹ ਦੇ ਵਿੱਚ ਥੈਲੇ ਪਏ ਆ। ਨੰਬਰ ਦੋ ਜੀ, ਇਹ ਬਹੁਤ ਹੀ ਮੇਨ ਰੋਡ ਆ ਔਰ ਤਾਰਾਂ ਵੀ ਆਉਂਦੀਆਂ ਸੂਏ ਦੇ ਨਾਲ ਨਾਲ, ਆਪਣੇ ਪੂਰਾ ਬਿਜਲੀ ਦਾ ਪ੍ਰਬੰਧ ਹੈਗਾ। ਅੱਜ ਤੱਕ ਇਸ ਜੰਗਲੀ ਏਰੀਆ ਦੇ ਨਾਲ ਨਾਲ ਲਾਈਟਾਂ ਦਾ ਪ੍ਰਬੰਧ ਕਿਉਂ ਨਹੀਂ? ਕਿਸੇ ਵੀ ਸਰਕਾਰ ਨੇ, ਕਿਸੇ ਵੀ ਐਮਐਲਏ ਨੇ, ਕਿਸੇ ਵੀ ਐਮਪੀ ਨੇ ਜਾਂ ਕਿਸੇ ਵੀ ਨੁਮਾਇੰਦੇ ਨੇ ਕਿਉਂ ਨਹੀਂ ਅੱਜ ਤੱਕ ਇਹ ਗੱਲਾਂ ਸੋਚੀਆਂ ਕਿ ਉਹ ਜੰਗਲੀ ਏਰੀਆ ਦੇ ਨਾਲ ਨਾਲ ਲਾਈਟਾਂ ਲਾ ਦਿੱਤੀਆਂ ਜਾਣ?
ਦੇਖੋ ਕਰਮਜੀਤ ਜੀ, ਨਮਸਕਾਰ ਜੀ।
ਨਮਸਕਾਰ।
ਤੁਸੀਂ ਗੱਲ ਕਰੀਏ ਨਹਿਰ ਤੋਂ ਇੱਧਰ ਇੱਧਰ ਚਮਕੌਰ ਸਾਹਿਬ ਦਾ, ਜੇ ਚਮਕੌਰ ਸਾਹਿਬ ਤੋਂ ਬੇਲਾ ਜਿਹੜਾ ਏਰੀਆ ਚਾਰ ਕਿਲੋਮੀਟਰ ਦਾ, ਪਹਿਲਾਂ ਆਪਾਂ ਉਸ ਮੁੱਦੇ ਦੀ ਗੱਲ ਕਰੀਏ।
ਬਿਲਕੁਲ। ਬਿਲਕੁਲ।
ਮੈਂ ਦੋਸਤਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਸੜਕ ਹੈ, ਇਹ ਲਗਭਗ ਦੋ ਹਜ਼ਾਰ ਇੱਕੀ ਦੇ ਵਿੱਚ ਕੰਪਲੀਟ ਹੋਈ ਸੀਗੀ।
ਹੂੰ
ਇੱਕ ਪੰਚਕੂਲੇ ਦੀ ਕੰਪਨੀ ਆ ਮਾਨ ਬਿਲਡਰਸ, ਉਹਨਾਂ ਕੋਲ ਇਸ ਦਾ ਠੇਕਾ ਸੀਗਾ।
ਮਾਨ ਬਿਲਡਰਸ,
ਜਿਹੜਾ ਇਹ ਸੜਕ ਬਣੀ ਵੀ ਹੈ ਮੋਰਿੰਡਾ ਟੂ ਬੇਲੇ ਅੱਡੇ ਤੱਕ ਬਣੀ ਵੀ ਹੈ, ਇਹ ਵੀਹ ਕਿਲੋਮੀਟਰ ਦਾ ਏਰੀਆ ਕਵਰ ਕੀਤਾ ਹੋਇਆ।
ਹੂੰ ਹੂੰ ਵੀਹ ਕਿਲੋਮੀਟਰ ਦੇ ਜੀ।
ਇਹ ਬਣੀ ਹੋਈ ਹੈ ਨਬਾਰਡ, ਇੱਕ ਸੈਂਟਰ ਸਰਕਾਰ ਦਾ ਮਹਿਕਮਾ, ਜਿਹਦੀ ਕਿ ਪੰਜਾਬੀ ਭਾਸ਼ਾ 'ਚ ਕਹ ਲਈਏ National Bank for Agriculture and Rural Development.
ਹੂੰ ਹੂੰ
Rural development ਮਤਲਬ ਪਛੜਿਆ ਹੋਇਆ ਏਰੀਆ, ਪੇਂਡੂ ਏਰੀਆ, ਪੇਂਡੂ ਗ੍ਰਾਮੀਣ ਏਰੀਆ।
ਪੇਂਡੂ ਏਰੀਆ, ਗ੍ਰਾਮੀਣ ਗ੍ਰਾਮੀਣ
ਇਹ ਨਬਾਰਡ ਹੈ ਜਿਹੜੀ, ਇਹ ਉੱਥੇ ਕੰਮ ਕਰਦੀ, ਮਤਲਬ ਸ਼ਹਿਰਾਂ 'ਚ ਕੰਮ ਨਹੀਂ ਕਰਦੀ ਹੁੰਦੀ।
ਹੂੰ
ਇਹ ਨੈਸ਼ਨਲ ਬੈਂਕ ਹੈ ਇੱਕ ਤਰ੍ਹਾਂ ਦਾ ਬਣਿਆ ਹੋਇਆ, ਕੇਂਦਰ ਸਰਕਾਰ ਦਾ ਮੰਤਰਾਲਾ ਹੈ, ਉਹ ਮਤਲਬ ਰੂਰਲ ਏਰੀਆ ਦੇ ਵਿੱਚ ਆਪਣੀ ਸੇਵਾਵਾਂ ਦੇ ਰਿਹਾ ਹੈ।
ਹੂੰ ਹੂੰ
ਤੇ ਇੱਕ ਬਣਦੀ ਹੈ ਪ੍ਰਧਾਨ ਮੰਤਰੀ ਸੜਕ ਯੋਜਨਾ, ਉਹ ਅਲੱਗ ਚੀਜ਼ ਹੈ ਜੀ।
ਹੂੰ ਹੂੰ ਉਹ ਲੱਗ
ਨਬਾਰਡ ਦੀ ਜਿਹੜੀ ਸੜਕ ਹੁੰਦੀ ਹੈ ਉਹ ਅਲੱਗ ਚੀਜ਼ ਹੈ। ਇਹ ਜਿਹੜੀ ਮੋਰਿੰਡਾ ਤੋਂ ਬੇਲਾ ਸੜਕ ਬਣੀ ਹੋਈ ਹੈ, ਇਹ ਨਬਾਰਡ ਦੇ ਅਧੀਨ ਆਉਂਦੀ ਹੈ, ਮਤਲਬ ਕੇਂਦਰ ਸਰਕਾਰ ਦੀ ਸੜਕ ਕਹਿ ਲਈਏ ਆਪਾਂ ਪੰਜਾਬੀ ਦੇ ਵਿੱਚ ਹੈ, ਸਾਰਾ ਕੇਂਦਰ ਸਰਕਾਰ ਦੇ ਮਹਿਕਮੇ ਦੇ ਵੱਲੋਂ ਪਾਸ ਹੋਇਆ ਵਾ, ਲੇਕਿਨ ਇਹ ਕੇਂਦਰ ਸਰਕਾਰ ਦੇ ਬ੍ਰਾਂਚ ਹੈ, ਮਹਿਕਮੇ ਅੱਗੇ।
ਹੂੰ ਓਕੇ, ਬਿਲਕੁਲ ਬਿਲਕੁਲ। ਹੂੰ ਹੂੰ ਉਹਨਾਂ ਦੇ ਵਿੱਚ ਵੀ ਮਤਲਬ ਇਹਨਾਂ ਦੀਆਂ ਬ੍ਰਾਂਚਾਂ ਲਾ ਲਓ, ਮਹਿਕਮੇ ਹੁੰਦੇ ਆ ਜੀ।
ਹਾਂ, ਇਹ ਨਬਾਰਡ ਦੇ ਅਧੀਨ ਬਣੀ ਹੋਈ ਆ। ਮਾਨ ਬਿਲਡਰਸ ਨੇ ਇਹਦਾ ਠੇਕਾ ਦੋ ਹਜ਼ਾਰ ਇੱਕੀ ਦੇ ਵਿੱਚ ਕੰਪਲੀਟ ਕਰ ਰਿਹਾ ਸੀਗਾ, ਰੋਡ ਬਣਾਇਆ, ਪੰਚਕੂਲੇ ਦੀ ਕੰਪਨੀ।
ਪੰਜ ਪੰਚਕੂਲੇ ਦੀ ਕੰਪਨੀ। ਹੂੰ
ਦੇਖੋ, ਜਦੋਂ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਰੋਡ ਬਣਦਾ ਤਾਂ ਉਸ ਤੋਂ ਬਾਅਦ ਉਸ ਕੰਪਨੀ ਨੂੰ ਮੇਨਟੇਨੈਂਸ ਦਾ ਠੇਕਾ ਦਿੱਤਾ ਜਾਂਦਾ ਹੈ ਪੰਜ ਸਾਲ ਦਾ, ਵੀ ਪੰਜ ਸਾਲ ਸੜਕ ਜਿਸ ਸਾਨੂੰ ਜਿਸ ਤਰ੍ਹਾਂ ਦਿੱਤੀ ਆ ਅਸੀਂ ਉਸ ਤਰ੍ਹਾਂ ਤੁਹਾਡੇ ਤੇ ਲੈਣੀ ਆ ਆਫਟਰ ਫਾਈਵ ਇਅਰਸ,
ਹੂੰ ਪੰਜ ਸਾਲ ਦਾ। ਹੂੰ ਹੂੰ ਬਿਲਕੁਲ। ਯਾਨੀ ਕਿ ਪੰਜ ਸਾਲ ਉਹ ਸੜਕ ਦੀ ਪੂਰੀ ਵੈਲਿਡਿਟੀ ਗਾਰੰਟੀ ਉਸ ਕੰਪਨੀ ਦੀ ਹੁੰਦੀ ਹੈ, ਜੋ ਵੀ ਹੈ।
ਗਾਰੰਟੀ ਵਾਰੰਟੀ ਜੋ ਮਰਜ਼ੀ ਕਹਿ ਲਓ ਤੁਸੀਂ, ਮਤਲਬ ਜਾਇਜ਼ ਸਾਨੂੰ ਚੀਜ਼ ਦਿੱਤੀ ਕਰਮਜੀਤ ਜੀ, ਉਹੀ ਚੀਜ਼ ਸਾਡੇ ਤੇ ਲੈਣੀ ਆ।
ਹਾਂ, ਮਤਲਬ ਉਹ ਅਗਰ ਰਾਹ ਦੇ ਵਿੱਚ ਕੋਈ ਟੋਆ ਪੈ ਗਿਆ, ਕੋਈ ਟੁੱਟ ਫੁੱਟ ਹੋ ਗਈ, ਤਾਂ ਨਾਲ ਦੀ ਨਾਲ ਰਿਪੇਅਰ ਕਰਕੇ ਦੇਣ ਦਾ ਉਹਨਾਂ ਦਾ ਫਰਜ਼ ਹੈ।
ਜਿਸ ਤਰ੍ਹਾਂ ਆਪਾਂ ਕੋਈ ਪ੍ਰੋਡਕਟ ਖਰੀਦੀਏ, ਉਹ ਆਪਾਂ ਨੂੰ ਕਹਿੰਦੇ ਆ ਵੀ ਤੁਹਾਡਾ ਪ੍ਰੋਡਕਟ ਇਹ ਦੋ ਸੌ ਰੁਪਏ ਦਾ, ਉਹ ਕਹੋਗੇ ਵੀ ਪੰਜਾਹ ਰੁਪਏ ਦੀ ਇਹਦੀ ਵਾਰੰਟੀ ਦੇ ਆ, ਤਾਂ ਜਿਹੜਾ ਕੇਂਦਰ ਸਰਕਾਰ ਦਾ ਮਹਿਕਮਾ ਹੈ ਉਹ ਪੰਜ ਸਾਲ ਦੀ ਵਾਰੰਟੀ ਦੇ ਇਹਨਾਂ ਨੂੰ ਪੈਸੇ ਦਿੱਤੇ ਗਏ ਆ ਕਰਮਜੀਤ ਜੀ।
ਹੂੰ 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 ਐਡਵਾਂਸ ਉਹ ਤਾਂ ਲੱਗਣੀ ਲੱਗਣੀ।
ਜਿਹੜੀ ਉਹ ਲਾਗਤ ਆ ਉਹ ਤਾਂ ਲੱਗਣੀ ਲੱਗਣੀ, ਉਹ ਦਿੱਤੀ ਵੀ ਹੈ, ਲੇਕਿਨ ਪੰਜ ਸਾਲ ਦੀ ਵਾਰੰਟੀ ਦੇ ਪੈਸੇ ਵੀ ਲੈਂਦੇ ਆ ਰਿਪੇਅਰ ਦੇ।
ਹਾਂਜੀ, ਰਿਪੇਅਰ ਦੇ। ਹੂੰ
ਪਰ ਇਹ ਮਹਿਕਮੇ ਪੀਡਬਲਯੂਡੀ ਦੀ ਚੀਫ ਇੰਜੀਨੀਅਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਪੰਜ ਸਾਲ ਕੋਈ ਸੜਕ ਕੰਨੀ ਧਿਆਨ ਨਹੀਂ ਦਿੰਦਾ, ਚਾਹੇ ਉਹ ਨੈਸ਼ਨਲ ਹਾਈਵੇ ਹੋਣ ਚਾਹੇ ਉਹ ਸਟੇਟ ਹਾਈਵੇ ਹੋਣ,
ਹੂੰ ਹੂੰ ਬਿਲਕੁਲ। ਤੇ ਨਲਾਇਕੀ ਤਾਂ ਇੱਥੇ ਕਿ ਗੱਲ ਤਾਂ ਫਿਰ ਉੱਥੇ ਆ ਗਈ ਨਾ ਜੀ, ਧਿਆਨ ਕਿਉਂ ਨਹੀਂ ਦਿੰਦੇ? ਕਿਉਂਕਿ ਉਹਨਾਂ ਦੇ ਉੱਪਰ ਕੋਈ ਪੁੱਛਣ ਵਾਲਾ ਨਹੀਂ, ਮਿਲੀ ਭੁਗਤ ਹੈ।
ਉਹਨਾਂ ਦੀ ਮਿਲੀ ਭੁਗਤ ਹੈ ਜੀ। ਦੇਖੋ, ਜਿਹੜਾ ਇਹ ਪੀਡਬਲਯੂਡੀ ਦਾ ਹੈੱਡ ਆਫਿਸ ਹੈ ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਹੈ, ਆਪਣੇ ਲੋਕ ਉੱਥੇ ਪਹੁੰਚ ਹੀ ਨਹੀਂ ਕਰ ਪਾ ਰਹੇ।
ਹੂੰ ਹੂੰ
ਅਗਲਾ ਕਹਿੰਦਾ ਮੈਨੂੰ ਕੀ ਲੋੜ ਆ ਵੀ ਮੈਂ ਪੰਜ ਸੱਤ ਸੌ ਦਾ ਤੇਲ ਫੂਕ ਕੇ ਜਾਊਂਗਾ ਜੀ, ਉੱਥੇ ਜਾ ਕੇ ਮਿਲਣ ਨਾ ਮਿਲਣ, ਸਾਹਿਬ ਬਾਹਰ ਗਏ ਹੋਏ, ਸਾਹਿਬ ਦੌਰੇ ਪਰ ਗਏ ਹੋਏ ਆ, ਉੱਥੇ ਜਾ ਕੇ ਲੋਲੀਪੌਪ ਮਿਲਦੇ ਆ ਸਾਨੂੰ।
ਹੂੰ ਲੇਕਿਨ ਜਦੋਂ ਆਏ ਦਿਨ ਹਾਦਸੇ ਹੁੰਦੇ ਆ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਜਾਨੀ ਮਾਲੀ ਬਹੁਤ ਤਰ੍ਹਾਂ ਦੇ ਨੁਕਸਾਨ ਹੁੰਦੇ ਆ, ਉਹ ਵੀ ਤਾਂ ਝੱਲਣੇ ਪੈਂਦੇ ਆ।
ਕਰਮਜੀਤ ਜੀ ਮੈਂ ਬਿਲਕੁਲ ਜੀ, ਹੁਣ ਜਿਸ ਤਰ੍ਹਾਂ ਇਹਨਾਂ ਨੇ ਮੈਂ ਤੁਹਾਨੂੰ ਕਿਹਾ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਕੰਪਲੀਟ ਹੋ ਗਈ, ਦੋ ਹਜ਼ਾਰ ਛੱਬੀ ਤੱਕ ਵੈਲਿਡਿਟੀ ਇਹਨਾਂ ਦੀ, ਜਿਹੋ ਜਿਹਾ ਰੋਡ ਦਿੱਤਾ ਸੀਗਾ ਉਸ ਤਰ੍ਹਾਂ ਦਾ ਹੀ ਰੋਡ ਲੈਣਾ ਸੀਗਾ, ਲੇਕਿਨ ਹੁਣ ਤਾਂ ਦੋ ਹਜ਼ਾਰ ਪੱਚੀ ਚੱਲਦਾ, ਪਤਾ ਨਹੀਂ ਕਿੰਨੇ ਕੁ ਲੋਕ ਆਪਣੀ ਜਾਨਾਂ ਗਵਾ ਚੁੱਕੇ ਆ ਇਹਨਾਂ ਦੇ ਵਿੱਚ।
ਹੂੰ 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 ਬਿਲਕੁਲ ਬਿਲਕੁਲ।
ਰਾਤ ਨੂੰ ਲੁੱਟਾਂ ਹੋਣ ਦਾ ਖਤਰਾ ਹੈ ਇਹਨਾਂ ਨੂੰ। ਬਕਾਇਦਾ ਕਰਮਜੀਤ ਜੀ ਲਾਈਟਾਂ ਦੀ ਪ੍ਰਪੋਜ਼ਲ ਵੀ ਆਉਂਦੀ ਆ, ਜਿੱਥੇ ਜਿੱਥੇ ਕੋਈ ਨਹਿਰੀ ਵਿਭਾਗ ਦਾ ਜਾਂਦਾ ਏਰੀਆ ਉੱਥੇ ਰੇਲਿੰਗ ਵੀ ਲਗਾਣੀ ਹੁੰਦੀ ਹੈ ਮਹਿਕਮੇ ਨੇ, ਬਟ ਇਹ ਕੰਮਾਂ ਕੰਨੀ ਕੋਈ ਧਿਆਨ ਨਹੀਂ ਦਿੰਦਾ।
ਹੂੰ ਹੂੰ ਹੂੰ
ਇਹ ਸਾਰਾ ਮਿਲੀ ਭੁਗਤ ਨਾਲ ਕੰਮ ਚੱਲਦਾ। ਅਗਰ ਕੋਈ ਆਵਾਜ਼ ਉੱਠਦਾ ਤਾਂ ਉਹਦੀ ਆਵਾਜ਼ ਦਬਾਈ ਜਾਂਦੀ ਹੈ ਕਰਮਜੀਤ ਜੀ, ਉਹਨੂੰ ਡਰਾਇਆ ਧਮਕਾਇਆ ਜਾਂਦਾ ਹੈ।
ਦਵਾਈ ਜਾਂਦੀ ਹੈ। ਬਿਲਕੁਲ ਜੀ, ਜਿੱਦਾਂ ਖੁਸ਼ ਖੁਸ਼ਵਿੰਦਰ ਖੁਸ਼ਿੰਦਰ ਵੀਰ ਨਾਲ ਵੀ ਹੋਇਆ ਜੀ, ਆਪਾਂ ਕੱਲ ਗੱਲ ਕਰਕੇ ਹਟੇ।
ਹਾਂ, ਕੱਲ ਕਰ ਕਰਕੇ ਮੁੱਦੇ ਤੇ ਕਰੀ ਹੈ ਜੀ, ਮਤਲਬ ਅਸੀਂ ਚਮਕੌਰ ਸਾਹਿਬ ਮੋਰਚਾ ਟੀਮ ਦੀ ਸ਼ਲਾਘਾ ਕਰਦੇ ਹਾਂ, ਉਹਨਾਂ ਨੇ ਆਪਣੀ ਗੱਲਬਾਤ ਨੂੰ ਆਪਣੇ ਪੇਜ ਤੇ ਅਪਲੋਡ ਵੀ ਕਰਿਆ ਕਰਮਜੀਤ ਜੀ।
ਸਾਡੀ ਸ਼੍ਰੀ ਚਮਕੌਰ ਸਾਹਿਬ ਮੋਰਚਾ ਟੀਮ ਨੂੰ ਇਹ ਬੇਨਤੀ ਹੈ ਕਿ ਇਹ ਵੀ ਥੋੜਾ ਜਿਹਾ ਮੁੱਦਾ ਚੱਕਿਆ ਜਾਵੇ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਬੇਲੇ ਤੱਕ ਜਿਹੜਾ ਲਾਈਟਾਂ ਦਾ ਪ੍ਰਬੰਧ ਵੀ ਕੀਤਾ ਜਾਵੇ, ਕਿਉਂਕਿ ਉੱਥੇ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਵਾਰਦਾਤਾਂ ਆਏ ਦਿਨ ਐਦਾਂ ਦੀਆਂ ਖਬਰਾਂ ਸੁਣਨੇ ਦੇ ਵਿੱਚ ਅਕਸਰ ਮਿਲ ਰਹੀਆਂ।
ਕਿਤੇ ਦੇਖੋ ਬਿਲਕੁਲ ਕਰਮਜੀਤ ਜੀ, ਆਪਣੇ ਪਿੰਡ ਦਾ ਸਬਜ਼ੀ ਵਾਲੇ ਦੇਖੋ ਪਰਦੇਸੀ ਪ੍ਰਵਾਸੀ ਮਜ਼ਦੂਰ ਆ ਵਿਚਾਰੇ, ਦਿਹਾੜੀ ਕਰਕੇ ਰੋਟੀ ਖਾਂਦੇ ਆ ਜੀ, ਉਹ ਵੀ ਲੁੱਟ ਹੋ ਗਏ ਉੱਥੇ।
ਹੂੰ ਬਿਲਕੁਲ। ਪਿਛਲੇ ਸਾਲ ਇੱਕ ਗੱਡੀ ਦੀਆਂ ਲਾਈਟਾਂ ਵੀ ਤੋੜੀਆਂ ਗਈਆਂ, ਸ਼ੀਸ਼ੇ ਤੋੜੇ ਗਏ, ਸ਼ੀਸ਼ੇ,
ਉਹੀ ਰਾਤ ਨੂੰ ਸ਼ੀਸ਼ੇ ਤੋੜੇ ਗਏ ਆ ਜੀ ਸ਼ਰਾਰਤੀ ਅਨਸਰਾਂ ਵੱਲੋਂ। ਦੇਖੋ ਉੱਥੇ ਜੰਗਲੀ ਏਰੀਆ ਹੋਣ ਦੇ ਕਰਕੇ ਜੰਗਲੀ ਜਾਨਵਰ ਜਦੋਂ ਲਾਈਟਾਂ ਆਉਂਦੀਆਂ ਤਾਂ ਗੋਲੀ ਤਰ੍ਹਾਂ ਨੱਚ ਕੇ ਆਉਂਦੇ ਆ, ਉਹਨਾਂ ਨਾਲ ਕਿੰਨੇ ਹੀ ਲੋਕ ਸ਼ਿਕਾਰ ਹੋ ਗਏ, ਆਪਣੀ ਜਾਨ ਆਪਣੀ ਜਾਨਾਂ ਤੋਂ ਹੱਥ ਧੋ ਬੈਠੇ ਕਰਮਜੀਤ ਜੀ।
ਨੀਲ ਗਾਇਆ, ਜੰਗਲੀ ਸੂਰ, ਬਹੁਤ ਸਾਰੇ ਜਾਨਵਰ। ਬਿਲਕੁਲ ਬਿਲਕੁਲ।
ਸੋ ਫਿਰ ਇਸ ਵਿਸ਼ੇ ਤੇ, ਇਸ ਮੁੱਦੇ ਤੇ ਇਹਨਾਂ ਗੱਲਾਂ ਵੱਲ ਧਿਆਨ ਦਊਗਾ ਕੌਣ ਜੀ? ਫਿਰ ਕਿਹਨੂੰ ਜਾ ਕੇ ਕਹੀਏ, ਕਿਹਦੀ ਮਾਂ ਨੂੰ ਮਾਸੀ ਕਹੀਏ ਜਾ ਕੇ?
ਕਰਮਜੀਤ ਜੀ, ਇਹ ਇਸ ਇਸ ਦੇ ਲਈ ਸਿੱਧੇ ਤੇ ਸਿੱਧੇ ਤੌਰ ਤੇ ਪੀਡਬਲਯੂਡੀ ਵਿਭਾਗ, ਜੋ ਕਿ ਮੋਹਾਲੀ ਦੇ ਵਿੱਚ ਇਹਨਾਂ ਦਾ ਹੈੱਡ ਆਫਿਸ ਹੈ, ਉਹ ਜ਼ਿੰਮੇਵਾਰ ਹੈ ਕਰਮਜੀਤ ਜੀ।
ਹੂੰ
ਉਹਨਾਂ ਦੇ ਚੀਫ ਇੰਜੀਨੀਅਰ ਆਉਂਦੇ ਆ ਜੀ, ਗੇੜਾ ਮਾਰ ਕੇ ਕੰਪਨੀ ਵਾਲੇ ਕੰਪਨੀ ਵਾਲਿਆਂ ਨੂੰ ਪਹਿਲਾਂ ਦੱਸ ਦਿੰਦੇ ਵੀ ਅਸੀਂ ਆ ਰਹੇ ਹਾਂ, ਵਿਜ਼ਿਟ ਕਰਨ ਆ ਰਹੇ ਹਾਂ।
ਹੂੰ
ਵਿੱਚ ਬੰਦੇ ਮਿਲੀ ਭੁਗਤ ਹੈਗੀ ਆ, ਕੰਪਨੀ ਵਾਲੇ ਬੁਰਕੀ ਪਾ ਦਿੰਦੇ ਆ ਉਹਨਾਂ ਨੂੰ, ਉਹ ਫਿਰ ਬੋਲਤੀ ਬੰਦ, ਸਾਰਾ ਰੋਡ ਕੰਪਲੀਟ ਓਕੇ ਜੀ।
ਬਿਲਕੁਲ। ਸਾਡਾ ਦੇਸ਼ ਅਸਲ ਵਿੱਚ ਨਾ ਭ੍ਰਸ਼ਟਾਚਾਰ ਨੇ ਬਰਬਾਦ ਕਰਕੇ ਰੱਖ ਦਿੱਤਾ।
ਕਰਮਜੀਤ ਜੀ, ਕੋਈ ਮਰਜ਼ੀ ਮੁੱਦਾ ਫੜ ਲਓ, ਉਹਦੀ ਜੜ ਭ੍ਰਸ਼ਟਾਚਾਰ ਨਿਕਲਣੀ।
ਭ੍ਰਸ਼ਟਾਚਾਰ।
ਇੱਕ ਹੁੰਦਾ ਡੀਪੀਆਰ ਹੁੰਦੀ ਇੱਕ ਡਿਟੇਲ ਪ੍ਰੋਜੈਕਟ ਰਿਪੋਰਟ।
ਹੂੰ ਹੂੰ
ਜਦੋਂ ਕੋਈ ਵੀ ਸੜਕਾਂ ਬਣਾਈ ਜਾਂਦੀਆਂ, ਉਹਦੀ ਡੀਪੀਆਰ ਦੇ ਵਿੱਚ ਕੰਪਨੀ ਕਹਿੰਦੀ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ। ਉਹ ਡੀਪੀਆਰ ਦੇ ਵਿੱਚ ਆਪਣੀ ਡਿਟੇਲ ਪ੍ਰੋਜੈਕਟ ਰਿਪੋਰਟ ਦੇ ਵਿੱਚ ਆਪਣੇ ਆਪ ਨੂੰ ਕੰਪਨੀ ਕਹਿੰਦੀ ਮੈਂ ਇੱਥੇ ਠੇਕਾ ਲਿਆ ਸੀਗਾ, ਮੈਂ ਇੱਥੇ ਕਰਿਆ, ਮੇਰੇ ਰੋਡ ਠੀਕ ਆ, ਮੇਰੇ ਰੋਡ ਵੀਹ ਸਾਲ ਨਹੀਂ ਟੁੱਟੇ। ਲੇਕਿਨ ਰੋਡ ਕਰਮਜੀਤ ਜੀ, ਜਿਹੜੀ ਕੰਕਰੀਟ ਦੀ ਮਾਤਰਾ ਹੈ ਉਹ ਐਮਐਮਐਮ ਦੇ ਹਿਸਾਬ ਨਾਲ ਨਾਪੀ ਜਾਂਦੀ ਹੈ।
ਹੂੰ
ਲੇਕਿਨ ਇਹ ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ। ਸਿਰ ਖੜੇ ਨੂੰ ਮਤਲਬ ਕੋਈ ਸਿਰ ਪਰ ਨਹੀਂ ਖੜਦਾ।
ਇੱਥੇ ਆ ਕੇ ਨਾ ਰਾਜੀਵ ਬਾਂਸਲ ਜੀ, ਗੱਲ ਉਹੀ ਆ ਗਈ ਕਿ ਜਿਸ ਵਕਤ ਕੰਪਨੀਆਂ ਟੈਂਡਰ ਭਰਦੀਆਂ, ਉਸ ਵਕਤ ਵੀ ਰਿਸ਼ਵਤ ਦੇ ਕੇ ਟੈਂਡਰ ਭਰੇ ਜਾਂਦੇ।
ਬਿਲਕੁਲ ਕਰਮਜੀਤ ਜੀ, ਇੱਕੋ ਕੰਪਨੀ ਨੂੰ ਅਲਾਟਮੈਂਟ ਹੁੰਦੀ ਹੈ, ਉਹ ਕਿਉਂ ਹੁੰਦੀ ਹੈ ਜੀ?
ਹੂੰ ਰਿਸ਼ਵਤ।
ਰਿਸ਼ਵਤ ਦਾ ਕਾਰਨ। ਤੇ ਸਾਡੀ ਇੱਕ ਭਗਵੰਤ ਮਾਨ ਸਾਹਿਬ ਅੱਗੇ ਅਪੀਲ ਹੈ ਕਿ ਜਿਹੜਾ ਤੁਸੀਂ ਮਤਲਬ ਅੱਗੇ ਨੂੰ ਕੋਈ ਵੀ ਠੇਕਾ ਦੇਣਾ, ਉਹ ਵੰਡਵੇਂ ਠੇਕੇਦਾਰਾਂ ਨੂੰ ਕੰਮ ਦਿੱਤਾ ਜਾਵੇ।
ਹੂੰ ਹੂੰ ਬਿਲਕੁਲ।
ਜਿਸ ਤਰ੍ਹਾਂ ਇਹ ਵੀਹ ਕਿਲੋਮੀਟਰ ਦਾ ਏਰੀਆ ਸੀਗਾ, ਤੁਸੀਂ ਇੱਕ ਠੇਕੇਦਾਰ ਨੂੰ ਦਿੱਤਾ, ਉਹ ਦੋ ਠੇਕੇਦਾਰਾਂ ਨੂੰ ਦਿੱਤਾ ਹੁੰਦਾ ਵੀ ਜਿਹੜੇ ਭਾਈ ਠੇਕੇਦਾਰ ਦੀ ਸੜਕ ਜ਼ਿਆਦਾ ਕਾਮਯਾਬ ਰਹਿ ਗਈ ਉਹਨੂੰ ਅਗਲੀ ਵਾਰ ਠੇਕਾ ਮਿਲੇਗਾ, ਨਹੀਂ ਉਹ ਕੰਪਨੀ ਨੂੰ ਬਲੈਕ ਲਿਸਟ ਕਰਿਆ ਜਾਵੇ।
ਹੂੰ ਹੂੰ ਵੈਸੇ ਹੁਣ ਮਾਨ ਸਾਹਿਬ ਨੇ ਇੱਕ ਲੋਕਾਂ ਦੇ ਵਿੱਚ ਇੱਕ ਬੜੀ ਪ੍ਰਚਲਿਤ ਹੋਈ ਉਹਨਾਂ ਦੀ ਗੱਲ ਕਿ ਜਦੋਂ ਤੱਕ ਲੋਕ ਸੜਕ ਨੂੰ ਪਾਸ ਨਹੀਂ ਕਰਨਗੇ, ਲੋਕਾਂ ਨੂੰ ਸੜਕ ਦੀ ਕਿਆ ਨੌਲੇਜ ਹੈ? ਲੋਕਾਂ ਨੂੰ, ਆਮ ਲੋਕਾਂ ਨੂੰ ਇਹ ਕੰਮਾਂ ਦੀ ਨੌਲੇਜ ਨਹੀਂ ਹੁੰਦੀ।
ਸਾਰੇ ਉਹਦੇ ਲਈ ਕੋਈ ਅਵੇਅਰ ਹੀ ਨਹੀਂ ਹੈ ਲੋਕ। ਆਪਾਂ ਸਾਨੂੰ ਕੀ ਪਤਾ ਵੀ ਕਿਆ ਪੈਣਾ।
ਉਹਨਾਂ ਨੂੰ ਸਾਨੂੰ ਕਿਆ ਪਤਾ ਕਿਆ ਪੈਣਾ ਹੈ, ਅਸੀਂ ਤਾਂ ਉੱਪਰੋਂ ਦੇਖਾਂਗੇ, ਅਸੀਂ ਪੱਟ ਕੇ ਥੋੜੀ ਕੋਈ ਦੇਖੂਗਾ ਉਹਨੂੰ, ਹਨਾ ਜੀ?
ਬਿਲਕੁਲ ਜੀ, ਬਿਲਕੁਲ
ਉਹ ਤੁਹਾਡੇ ਅਸਲ ਦੇ ਵਿੱਚ ਜਿਹੜੇ ਤੁਹਾਡੇ ਇੰਜੀਨੀਅਰ ਆ, ਉਹ ਇਮਾਨਦਾਰ ਹੋਣੇ ਚਾਹੀਦੇ ਆ।
ਬਿਲਕੁਲ ਜੀ ਕਰਮਜੀਤ ਜੀ, ਜਿਹੜੀ ਕੰਪਨੀਆਂ, ਦੇਖੋ ਪੈਸਾ ਕਿਸੇ ਦੇ ਨਾਲ ਨਹੀਂ ਜਾਂਦਾ, ਲੇਕਿਨ ਕੰਪਨੀਆਂ ਨੂੰ ਕੁਛ ਥੋੜੀ ਬਹੁਤੀ ਇਮਾਨਦਾਰੀ ਦਿਖਾਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਸੌ ਵਿੱਚੋਂ ਤਾਂ ਪਚੱਤਰ ਪੈਸੇ ਕੰਮ ਕਰਨਾ ਚਾਹੀਦਾ, ਪੱਚੀ ਪੈਸੇ ਖਾ ਲਓ। ਪਰ ਅੱਜ ਕੱਲ੍ਹ ਕੀ ਹੁੰਦਾ, ਚਾਲੀ ਪੈਸੇ ਕੰਮ, ਸੱਠ ਪਰਸੈਂਟ ਸੱਠ ਪੈਸੇ ਪੈਸਾ ਖਾਇਆ ਜਾਂਦਾ ਹੈ।
ਉਹ ਧੀਰੂ ਭਾਈ ਅੰਬਾਨੀ ਕਿੰਨਾ ਪੈਸਾ ਜੋੜ ਕੇ ਗਿਆ, ਕਿਆ ਲੈ ਗਿਆ ਨਾਲ?
ਬਿਲਕੁਲ ਕਰਮਜੀਤ ਜੀ, ਇਹ ਤਾਂ ਉਹਨਾਂ ਕੰਪਨੀਆਂ ਨੂੰ ਸੋਚਣਾ ਚਾਹੀਦਾ।
ਕੁਛ ਨਹੀਂ ਜਾਣਾ ਨਾਲ। ਟਾਟਾ, ਰਤਨ ਟਾਟਾ, ਉਹ ਵੀ ਪੈਸਾ ਇੱਜ਼ਤ ਕਮਾ ਕੇ ਗਿਆ, ਸਲੂਟ ਕਰਦੇ ਆ।
ਦੇਖੋ ਲੇਕਿਨ ਲੇਕਿਨ ਜੀ ਉਹਨਾਂ ਨੂੰ ਲੋਕ ਸਲੂਟ ਕਰਦੇ ਆ। ਉਹਨਾਂ ਲਈ ਦੇਸ਼ ਲਈ ਜਿਹੜੀ ਸੀਐਸਆਰ ਹੁੰਦੀ ਆ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ, ਉਹਨਾਂ ਦੀ ਬਹੁਤ ਸੀਗੀ।
ਬਿਲਕੁਲ ਬਿਲਕੁਲ
ਟਾਟਾ ਨੂੰ ਲੋਕ ਆਪਣਾ ਪ੍ਰੋਡਕਟ ਮੰਨਦੇ ਕਰ।
ਬਿਲਕੁਲ।
ਦੇਖੋ ਜੀ, ਆਪਣੇ ਸ਼ਹਿਰ ਦੀ ਗੱਲ ਕਰੀਏ ਰੋਪੜ ਦੀ, ਉੱਥੇ ਜੂਡੀਓ ਆਇਆ, ਉਹ ਜੂਡੀਓ ਟਾਟਾ ਦਾ ਪ੍ਰੋਡਕਟ ਹੈ ਇੱਕ।
ਹੂੰ ਹੂੰ ਹੂੰ
ਲੇਕਿਨ ਉੱਥੇ ਜਾ ਕੇ ਤੁਸੀਂ ਕਰਮਜੀਤ ਜੀ ਦੇਖੋ, ਮਤਲਬ ਜੂਡੀਓ ਪ੍ਰਤੀ ਪਿਆਰ ਲੋਕਾਂ ਦਾ ਆਪਣਾ ਪਾਣਾ।
ਪਿਆਰ ਹੈ, ਵਿਸ਼ਵਾਸ।
ਜਿਸ ਤਰ੍ਹਾਂ ਉਹਨਾਂ ਨੇ ਇੱਕ ਟੈਗ ਲਾਈਨ ਦਿੱਤੀ ਸੀ ਕਿ ਨਮਕ ਦੀ ਗੱਲ ਕਰੀਏ ਵੀ ਦੇਸ਼ ਕਾ ਨਮਕ, ਟਾਟਾ ਨਮਕ ਦੇਸ਼ ਕਾ ਨਮਕ, ਵੀ ਲੋਕਾਂ ਨੂੰ ਐ ਲੱਗਦਾ ਫੀਲ ਆਪਣੇ ਅੰਦਰ ਤੇ ਆਉਂਦੀ ਸੀ।
ਹੂੰ ਬਿਲਕੁਲ, ਦੇਸ਼ ਕਾ ਨਾਮ।
ਉਹਦੀ ਟੈਗ ਲਾਈਨ ਇਸ ਤਰ੍ਹਾਂ ਬਣਾਤੀ ਕਿ ਤੇਰੇ ਦੇਸ਼ ਦਾ ਆਪਣਾ ਕੰਮ ਬੋਲਦਾ ਸੀਗਾ।
ਬਿਲਕੁਲ। ਔਰ ਉਹਨਾਂ ਦਾ ਕੰਮ ਵੀ ਸੀ, ਉਹਨਾਂ ਦਾ ਕੰਮ ਬੋਲਦਾ, ਇਮਾਨਦਾਰੀ ਵਾਲਾ ਕੰਮ।
ਦੇਖੋ ਇਸੇ ਮੁੱਦੇ ਤੇ ਆਪਾਂ ਗੱਲ ਕਰੀਏ ਗੱਡੀਆਂ ਦੀ, ਟਾਟਾ ਦੀ ਗੱਡੀਆਂ ਜੀ, ਉਹਨਾਂ ਨੇ ਸਭ ਤੋਂ ਪਹਿਲਾਂ ਨਾਰਾ ਦਿੱਤਾ ਵੋਕਲ ਫॉर ਲੋਕਲ।
ਹੂੰ ਹੂੰ
ਹਰ ਇੱਕ ਗੱਡੀ ਪਰ ਲਿਖਿਆ ਆਉਂਦਾ, ਅੱਜ ਤੱਕ ਕਿਸੇ ਕੰਪਨੀ ਨੇ ਨਹੀਂ ਕਰਿਆ।
ਹੂੰ ਬਿਲਕੁਲ ਬਿਲਕੁਲ।
ਔਰ ਗੱਡੀਆਂ 'ਚ ਜਾਨ ਵੀ ਬਹੁਤ ਹੈ,
ਗੱਲ ਉਹੀ ਆ ਗਈ ਜੀ, ਸੇਫਟੀ, ਗੱਲ ਉਹੀ ਆ ਗਈ ਨਾ, ਕੰਮ ਇਮਾਨਦਾਰੀ ਨਾਲ ਕਰਿਆ।
ਸੇਫਟੀ ਬਹੁਤ
ਔਰ ਰਤਨ ਟਾਟਾ ਨੂੰ ਦੁਨੀਆ ਅੱਜ ਤਾਂ ਯਾਦ ਕਰਦੀ ਉਹ ਕਰਦੀ ਆ, ਅੱਜ ਤੋਂ ਪੰਜ ਸੌ ਸਾਲ ਅੱਗੇ ਤੱਕ ਵੀ ਉਹਨੂੰ ਯਾਦ ਰੱਖਿਆ ਜਾਊ।
ਹੈ ਵੀ ਕੋਈ ਬੰਦਾ ਹੋਇਆ।
ਹੋਇਆ ਕੋਈ ਬੰਦਾ ਐਦਾਂ ਦੇ ਬੰਦਿਆਂ ਦੇ ਨੂੰ ਲੋਕ ਰੱਬ ਦੀ ਤਰ੍ਹਾਂ ਪੂਜਦੇ ਆ।
ਬਿਲਕੁਲ
ਔਰ ਜੇ ਆਪਾਂ ਰਾਸ਼ਟਰਪਤੀ ਲਾ ਲਈਏ ਅਬਦੁਲ ਕਲਾਮ ਹੈ ਜੀ, ਉਹ ਵੀ ਤਾਂ ਲੀਡਰ ਹੋਇਆ ਦੇਸ਼ ਦੇ, ਉਹ ਵੀ ਤਾਂ ਹੋਇਆ ਲੀਡਰ ਦੇਸ਼ ਦੇ।
ਏਪੀਜੇ ਅਬਦੁਲ ਕਲਾਮ ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਯਾਰ ਕਿੱਥੇ ਤੁਹਾਨੂੰ ਦੁਨੀਆ ਨੇ ਯਾਦ ਕਰਨਾ ਔਰ ਕਿੱਥੇ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ।
ਦੇਖੋ ਹੁਣ ਆਪਾਂ ਗੱਲ ਕਰ ਰਹੇ ਸੀਗੇ ਬੇਲੇ ਟੂ ਰੋਪੜ ਰੋਡ ਦੀ, ਕਰਮਜੀਤ ਜੀ, ਥਾਂ ਥਾਂ ਖੱਡੇ ਆ, ਤਿਉਹਾਰੀ ਸੀਜ਼ਨ ਹੈ, ਮਤਲਬ ਕਿਸੇ ਨੇ ਸਵੇਰੇ ਸ਼ਾਮ ਆਪਣਾ ਕਮਾਣ ਜਾਂਦੇ ਆ ਲੋਕ, ਮਤਲਬ ਖੱਡੇ ਰਸਤੇ ਦੇ ਵਿੱਚ ਐਕਸੀਡੈਂਟਾਂ ਦਾ ਕਾਰਨ ਆ ਜਿਹੜੇ।
ਹੂੰ ਹਾਂਜੀ ਹੂੰ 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 ਕੱਲ ਮੈਂ ਔਰ ਫਾਦਰ ਅਸੀਂ ਗਏ ਸੀ ਦਵਾਈ ਲੈਣ ਦੁਪਹਿਰ ਨੂੰ, ਦੋ ਢਾਈ ਵਜੇ ਦੀ ਗੱਲ ਹੈ ਜੀ, ਦੋ ਵਜੇ ਸਿਲੋ ਮਾਸਕੋ ਤੇ ਉਰਲੇ ਪਾਸੇ ਜਿੱਥੇ ਸੈਣੀ ਫਾਰਮ ਆ, ਉੱਥੇ ਬਹੁਤ ਵੱਡਾ ਖੱਡਾ ਬਾਈ, ਗੱਡੀ ਐਨੀ ਜ਼ੋਰ ਕੇ ਵੱਜੀ, ਤੁਸੀਂ ਦੇਖ ਲਓ, ਬਹੁਤ ਕਿਸੇ ਦਾ ਵੀ ਧਿਆਨ ਨਹੀਂ ਆ।
ਬਹੁਤ ਬੜਾ ਖੱਡਾ ਜੀ, ਮੈਂ ਵੀ ਉੱਥੇ ਗਿਰਿਆ ਜੀ, ਮੈਂ ਵੀ ਉੱਥੇ ਗਿਰਿਆ ਕਰਮਜੀਤ ਜੀ, ਬਹੁਤ ਬੜਾ ਖੱਡਾ ਜੀ।
ਔਰ ਆ ਸਾਡੇ ਬੇਲੇ ਅੱਡੇ ਦੇ ਵਿੱਚ ਔਰ ਕਿੰਨੇ ਖਤਰਨਾਕ ਖੱਡੇ ਆ ਜੀ ਇੱਥੇ, ਮੇਰਾ ਖਿਆਲ ਆ ਰੋਜ਼ ਕੋਈ ਨਾ ਕੋਈ ਗਿਰਦਾ, ਕਿਸੇ ਦਾ ਵੀ ਧਿਆਨ ਨਹੀਂ।
ਬਿਲਕੁਲ ਬਿਲਕੁਲ ਜੀ, ਮੈਂ ਮੈਂ ਤੁਹਾਡੇ ਨਾਲ ਇਹੀ ਗੱਲ ਕਰਨੀ ਚਾਹੁੰਦਾ ਵੀ ਮਤਲਬ ਇਹ ਜਿਹੜੇ ਮੁੱਦੇ ਆ ਇਹ ਲੋਕਾਂ ਨੂੰ ਹੁਣ ਆਪ ਹੀ ਕਰਨੇ ਪੈਣੇ ਸੋਲਵ, ਸਰਕਾਰ ਤੇ ਤਾਂ ਕੋਈ ਆਸ ਨਹੀਂ, ਪੀਡਬਲਯੂਡੀ ਵਿਭਾਗ ਤੇ ਕੋਈ ਆਸ ਨਹੀਂ।
ਹੂੰ ਬਿਲਕੁਲ। ਜਦ ਤੱਕ ਦੋਸਤੋ ਕਹਿੰਦੇ ਆ ਨਾ ਕਿ ਜਦ ਤੱਕ ਬੱਚਾ ਰੋਂਦਾ ਨਹੀਂ ਉਦੋਂ ਤੱਕ ਮਾਂ ਵੀ ਦੁੱਧ ਨਹੀਂ ਪਿਲਾਉਂਦੀ। ਹੁਣ ਆਪਾਂ ਨੂੰ ਹੀ ਇਹਨਾਂ ਦੀਆਂ ਅੱਖਾਂ ਖੋਲਣੀਆਂ ਪੈਣੀਆਂ, ਇਹਨਾਂ ਨੂੰ ਰੋਸ਼ਨੀ ਦਿਖਾਉਣੀ ਪੈਣੀ ਹੈ, ਮੁੱਦੇ ਇਹਨਾਂ ਦੇ ਸਾਹਮਣੇ ਲਿਆਉਣੇ ਪੈਣੇ ਆ।
ਕਰਮਜੀਤ ਜੀ, ਇੱਕ ਇੱਕ ਹੋਰ ਗੱਲ ਕਰ ਐਡ ਆਨ ਕਰਨਾ ਚਾਹੁੰਦਾ ਇਹਦੇ ਵਿੱਚ।
ਹੂੰ ਹੂੰ
ਦੇਖੋ, ਜਿਹੜੀ ਪਿੰਡ ਦੀਆਂ ਪੰਚਾਇਤਾਂ ਹੁਣ ਜਿਸ ਤਰ੍ਹਾਂ ਉਹ ਲੋਕਲ ਅੱਡਿਆਂ 'ਚ ਖੱਡੇ ਆ, ਉਹ ਆਪਣੇ ਵੱਲ ਤੇ ਕੋਸ਼ਿਸ਼ ਕਰਦੀਆਂ ਭਰਨੇ ਦੀਆਂ, ਲੇਕਿਨ ਖੱਡੇ ਇੰਨੇ ਓਵਰਲੋਡ ਵਹੀਕਲ ਚੱਲ ਪਏ, ਟੋਲ ਬਚਾਉਣ ਦੇ ਮਾਰੇ ਲੋਕ ਇੱਧਰ ਨੂੰ ਘੁੰਮਦੇ ਆ, ਮਤਲਬ ਉਹ ਲਿੰਕ ਸੜਕਾਂ ਦੇ ਟੁੱਟਣ ਦਾ ਮੇਨ ਕਾਰਨ ਓਵਰਲੋਡ ਹੈ ਕਰਮਜੀਤ ਜੀ।
ਬਿਲਕੁਲ ਬਿਲਕੁਲ। ਹੂੰ ਮੇਨ ਕਾਰਨ ਓਵਰਲੋਡ ਹੈ, ਮੇਨ ਕਾਰਨ। ਵੈਸੇ ਜਿਹੜਾ ਰਾਜੀਵ ਬੰਸਲ ਜੀ ਬੇਲੇ ਤੋਂ ਰੋਪੜ ਨੂੰ ਰੋਡ ਜਾਂਦਾ, ਇਹ ਮਾਛੀਵਾੜੇ ਤੋਂ ਆਉਂਦਾ ਹੈ, ਪੱਕੇ ਮਾਛੀਵਾੜੇ ਤੋਂ ਅੱਗੇ ਤੋਂ ਅੱਗੇ ਲੁਧਿਆਣੇ ਨੂੰ ਮਿਲਦਾ ਹੈ।
ਹਾਂਜੀ ਜੀ ਜੀ ਜੀ
ਇਹ ਰੋਡ ਤਾਂ ਵੈਸੇ ਹੀ ਵਧੀਆ ਢੰਗ ਨਾਲ ਬਣਾਉਣਾ ਚਾਹੀਦਾ।
ਕਰਮਜੀਤ ਜੀ, ਉਹੀ ਗੱਲ ਆ ਗਈ ਤੁਹਾਡੀ, ਫੇਰ ਉਹ ਮੁੜ ਘਿੜ ਕੇ ਗੱਲ ਉਹੀ ਆ ਜਾਂਦੀ ਹੈ ਵੀ ਇਹਦੇ ਵਿੱਚ ਜਿਹੜਾ ਪ੍ਰੀਮਿਕਸ ਪਾਇਆ ਜਾਂਦਾ, ਪ੍ਰੀਮਿਕਸ ਉਹਦੇ ਬਾਰੇ ਸਾਨੂੰ ਅਵੇਅਰ ਤਾਂ ਕਰਨ ਵੀ ਕਿੰਨੇ ਐਮਐਮ ਦਾ ਹੋਣਾ ਚਾਹੀਦਾ ਹੈ, ਕਿਆ ਹੋਣਾ ਚਾਹੀਦਾ ਹੈ, ਕਿੰਨੇ ਡਿਗਰੀ ਹੀਟ ਤੇ ਪਾਣਾ ਚਾਹੀਦਾ, ਉਹ ਬਹੁਤ ਮੈਂਸ਼ਨ ਕਰਦੀ ਹੈ।
ਹੂੰ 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 ਬਿਲਕੁਲ।
ਅਗਰ ਮਤਲਬ ਇਹ ਕਹਿੰਦੇ ਸੜਕਾਂ ਜਿਹੜੀ ਗਰਮੀਆਂ 'ਚ ਬਣਦੀਆਂ ਬੇਸਿਕਲੀ, ਅਗਰ ਇਹਨੂੰ ਸਰਦੀ 'ਚ ਬਣਾਉਂਗੇ ਤਾਂ ਕਰਮਜੀਤ ਜੀ ਉਹ ਪ੍ਰੀਮਿਕਸ ਨੇ ਮਤਲਬ ਪਕੜ ਨਹੀਂ ਕਰਨੀ ਆਪਣੀ, ਸੁੱਕ ਜਾਂਦਾ।
ਹੂੰ ਹੂੰ ਸੁੱਕ ਜਾਂਦਾ ਨਾਲ ਦੀ ਨਾਲ, ਠੰਡਾ ਹੋ ਜਾਂਦਾ।
ਮਤਲਬ ਇਸ ਦੇ ਵਿੱਚ ਮਾਨ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੀ ਕੰਪਨੀ ਨੇ ਠੇਕਾ ਮਤਲਬ ਲਿਆ ਉਸ ਦੇ ਵਿੱਚ ਉਹਨੂੰ ਪੰਜ ਸਾਲ ਜਿਹੜੀ ਉਹ ਤੁਸੀਂ ਮੇਨਟੇਨੈਂਸ ਦੇ ਪੈਸੇ ਇਸ਼ੂ ਕਰਦੇ ਆ, ਉਹ ਆਫਟਰ ਪੰਜ ਈਅਰ ਰੋਡ ਦਾ ਦੌਰਾ ਕਰਕੇ ਕਰਨੇ ਚਾਹੀਦੇ ਆ।
ਰਾਜੀਵ ਬੰਸਲ ਜੀ, ਤੁਸੀਂ ਸੰਗਰੂਰ ਸਾਈਡ ਚੱਲ ਜਾਓ, ਬਠਿੰਡਾ ਸਾਈਡ, ਉਧਰ ਵੀ ਤਾਂ ਸੜਕਾਂ ਬਣੀਆਂ ਹੋਈਆਂ, ਸੀਮੈਂਟਡ ਬਣੀਆਂ ਹੋਈਆਂ ਜੀ। ਜੇ ਤੁਸੀਂ ਜੇ ਲੋਕ ਸਰਦੀਆਂ 'ਚ ਕੰਮ ਨਹੀਂ ਕਰਦੀ, ਉਹਦਾ ਦੂਸਰਾ ਬਦਲ ਸੀਮੈਂਟਡ ਵੀ ਤਾਂ ਹੈਗੀ ਆ, ਫਿਰ ਸੀਮੈਂਟਡ ਕਿਉਂ ਨਹੀਂ ਬਣਾਉਂਦੇ?
ਸੀਮੈਂਟਡ ਉਹ ਕਹਿੰਦੇ ਆ ਜੀ ਚਾਹੇ ਇੱਥੇ ਬੰਬ ਸੱਟ ਦੋ, ਉਹ ਸੜਕਾਂ ਤਾਂ ਵੀ ਨਹੀਂ ਟੁੱਟਣਗੀਆਂ ਜੀ।
ਹਾਂ ਹੈਗੀ ਆ, ਮੈਂ ਦੇਖੀ ਆ ਖੁਦ।
ਇਹ ਤਾਂ ਕਰਮਜੀਤ ਜੀ ਇਹਨਾਂ ਨੂੰ ਜ਼ਰੂਰ ਇਸ ਬਾਰੇ ਸੋਚਣਾ ਚਾਹੀਦਾ ਹੈ।
ਠੀਕ ਹੈ ਨਾ ਜੀ।
ਮਤਲਬ ਜਿਸ ਤਰ੍ਹਾਂ ਹੁਣ ਆਪਾਂ ਪਹਿਲਾਂ ਗਲੀਆਂ ਦੇ ਵਿੱਚ ਸੀਮੈਂਟਡ ਪਾਉਂਦੇ ਸੀਗੇ, ਉਹਦਾ ਬਦਲ ਆਇਆ ਬਲੌਕ ਟਾਇਲ।
ਹੂੰ ਬਲੌਕ ਆ ਗਏ ਜੀ, ਬਿਲਕੁਲ।
ਦੇਖੋ ਨਾ ਕੋਈ ਗੰਦ ਨਾ ਕੋਈ ਕੁਛ, ਸਭ ਕੁਛ ਵਧੀਆ ਹੈ। ਮਤਲਬ ਇਸ ਤਰ੍ਹਾਂ ਇਹਦਾ ਮਤਲਬ ਜਿਹੜਾ ਪ੍ਰੀ ਸੜਕਾਂ ਦਾ, ਵੈਸੇ ਸਾਡੇ ਕੇਂਦਰੀ ਸੜਕ ਪਰਿਵਾਹਨ ਮੰਤਰੀ ਨਿਤਿਨ ਗਡਕਰੀ ਜੀ ਇਸ ਮੁੱਦੇ ਤੇ ਬਹੁਤ ਗੰਭੀਰ ਹੈ ਕਰਮਜੀਤ ਜੀ, ਉਹਨਾਂ ਦੀ ਉਰੇ ਸ਼ਲਾਘਾ ਕਰਨੀ ਬਣਦੀ ਆਪਾਂ ਨੂੰ, ਕਿਉਂਕਿ ਜਿਹੜੇ ਨਿਤਿਨ ਗਡਕਰੀ ਜੀ ਹੈ ਉਹ ਨਾਗਪੁਰ ਤੋਂ ਆਉਂਦੇ ਆ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਕਚਰਾ ਹੈ ਇਹਨੂੰ ਡਿਸਪੋਜ਼ ਕਰਕੇ ਸੜਕਾਂ ਬਣਾਉਣ ਦਾ ਇੱਕ ਪ੍ਰਪੋਜ਼ਲ ਹੈ।
ਬਿਲਕੁਲ, ਬਹੁਤ ਵਧੀਆ ਜੀ। ਹੂੰ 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 ਹੂੰ
ਪਲਾਸਟਿਕ ਦੀ ਸੜਕਾਂ ਦੇ ਵਿੱਚ ਉਹਨਾਂ ਨੇ ਮਤਲਬ ਸਰਵੇ ਕਰਿਆ, ਹਾਂ ਮਤਲਬ ਪਲਾਸਟਿਕ ਦੀ ਸੜਕਾਂ ਦਾ ਵੀ ਉਹਨਾਂ ਨੇ ਕਰਿਆ ਹੈ ਸਰਵੇ, ਇਹ ਕੰਮ ਚੱਲ ਰਿਹਾ ਹੈ, ਉਹਨਾਂ ਦੀ ਸਿਫਤ ਕਰਨੀ ਬਣਦੀ ਆ।
ਬਲੋਕ ਬਲੋਕ ਬਣਾ ਬਲੋਕ ਬਣਾਉਂਦੇ ਜੀ ਉਹ। ਹੂੰ ਬਿਲਕੁਲ।
ਲੇਕਿਨ ਜਿਹੜੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਆ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਅਸੀਂ ਉਹਨਾਂ ਨੂੰ ਵੀ ਅਪੀਲ ਕਰਨੀ ਚਾਹਾਂਗੇ ਕਿ ਰੋਡ ਦੇ ਕੰਨੀ ਧਿਆਨ ਦੇਣ ਔਰ ਪੀਡਬਲਯੂਡੀ ਮੰਤਰਾਲਾ ਉਹ ਵੀ ਧਿਆਨ ਦੇਣ ਖਾਸ ਕਰਕੇ।
ਹੂੰ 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 ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਆ, ਕਿਉਂਕਿ ਗ੍ਰਾਮੀਣ ਜਿਹੜੀਆਂ ਪਿੰਡਾਂ ਦੇ ਲਿੰਕ ਰੋਡ ਆ, ਉਹ ਤਾਂ ਚਲੋ ਪਤਾ ਨਹੀਂ ਕਦੋਂ ਬਣਨੇ ਆ ਕਦੋਂ ਨਹੀਂ, ਜਿਹੜੇ ਮੇਨ ਆ, ਜਿਹੜੇ ਸ਼ਹਿਰਾਂ ਨੂੰ ਮਿਲਦੇ ਆ ਪਿੰਡਾਂ ਦੇ ਵਿੱਚ ਤੋਂ, ਉਹ ਲਿੰਕ ਰੋਡ ਦਾ ਯਾਰ ਤੁਸੀਂ ਸਵਾਰ ਦਿਓ ਕਮ ਸੇ ਕਮ।
ਸਵਾਲ ਦੇਖੋ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਨਾ ਕਰੋ।
ਬਿਲਕੁਲ।
ਇਹ ਕੰਪਨੀਆਂ ਨੂੰ ਚਾਹੀਦਾ ਜਿਹੜਾ ਤੁਸੀਂ ਪੰਜ ਸਾਲ ਦਾ ਲੈਂਦੇ ਆ, ਤੁਸੀਂ ਮੇਨਟੇਨੈਂਸ ਦਾ ਪੈਸਾ, ਵਾਰੰਟੀ ਦਾ ਪੈਸਾ, ਉਹ ਪੂਰਾ ਕਰੋ ਸਾਥੀਓ।
ਹੂੰ ਬਿਲਕੁਲ, ਕਿਉਂਕਿ ਆਮ ਜਨਤਾ ਵੱਲੋਂ ਕੋਈ ਕਮੀ ਨਹੀਂ ਆ। ਆਮ ਜਨਤਾ ਤੁਹਾਨੂੰ ਹਰ ਚੀਜ਼ ਦੇ ਵਿੱਚ ਇੱਕ ਇੱਕ ਤੁਸੀਂ ਸੂਈ ਵੀ ਖਰੀਦਦੇ ਹੋ ਨਾ, ਪਿੰਨ ਵੀ ਖਰੀਦਦੇ ਹੋ, ਅਗਰ ਇਹ ਪੱਚੀ ਪੈਸੇ ਦੀ ਆ ਤਾਂ ਇਹਦੇ ਵਿੱਚ ਵੀ ਅਸੀਂ ਸਰਕਾਰ ਨੂੰ ਪੈਸੇ ਦਿੰਦੇ ਹਾਂ
ਕਰਮਜੀਤ ਜੀ, ਆਪਾਂ ਸਵੇਰ ਤੇ ਉੱਠਦੇ ਸਾਰ ਰਾਤ ਨੂੰ ਸੌਣ ਤੱਕ ਟੈਕਸ ਦਿੰਦੇ ਆ।
ਦਿੰਦੇ ਆ ਜੀ, ਸਾਹ ਵੀ ਅਸੀਂ ਫ੍ਰੀ ਨਹੀਂ ਲੈਂਦੇ।
ਬਿਲਕੁਲ ਜੀ।
ਫਿਰ ਐਦਾਂ ਕਿਉਂ ਹੁੰਦਾ ਹੈ ਜੀ? ਕੰਮ ਕਿਉਂ ਅਧੂਰੇ ਪਏ ਆ? ਸੜਕਾਂ ਕਿਉਂ ਟੁੱਟੀਆਂ ਪਈਆਂ ਏ? ਅਗਰ ਪਬਲਿਕ ਵੱਲੋਂ ਕੋਈ ਕਮੀ ਨਹੀਂ ਆ, ਫਿਰ ਇਹ ਕਮੀ ਹੈ ਕਿੱਥੋਂ ਆ?
ਉਹੀ ਮਹਿਕਮੇ ਦੀ ਕਮੀ ਹੈ ਜੀ, ਮਹਿਕਮੇ ਦੀ ਕਮੀ ਹੈ।
ਆ ਗਈ ਨਾ ਗੱਲ ਉਹੀ।
ਲੋਕਲ ਐਮਐਲਏ ਸਾਹਿਬ ਨੂੰ ਇਸ ਗੱਲ ਲਈ ਧਿਆਨ ਦੇਣਾ ਚਾਹੀਦਾ, ਕਿਉਂਕਿ ਉਹ ਲੋਕਲ ਜਿਹੜੇ ਐਮਐਲਏ ਸਾਹਿਬ ਆ, ਉਹ ਪਹਿਲਾਂ ਇਸ ਗੱਲ ਤੇ ਗੱਲ ਤੇ ਲਾਈਵ ਹੋ ਜਾਂਦੇ ਸੀਗੇ ਕਿ ਵੀ ਸੜਕਾਂ ਦਾ ਮੁੱਦਾ ਹੈ ਜਿਹੜਾ ਇਹ ਇਹ ਚੱਕਣਾ, ਲੇਕਿਨ ਅੱਜ ਕੱਲ੍ਹ ਉਹ ਬੋਲਦੇ ਨਹੀਂ। ਉਹਨਾਂ ਉਹਨਾਂ ਨੂੰ ਇਸ ਪਰ ਬਹੁਤ ਧਿਆਨ ਦੇਣ ਦੀ ਲੋੜ ਆ।
ਸੋ ਬਿਲਕੁਲ। ਸੋ ਦੋਸਤੋ, ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਅਸੀਂ ਇਜਾਜ਼ਤ ਚਾਹੁੰਦੇ ਹਾਂ ਜੀ, ਕਿਉਂਕਿ ਰਜੀਵ ਬੰਸਲ ਜੀ ਨੂੰ ਵੀ ਜ਼ਰੂਰੀ ਕੋਈ ਕੰਮ ਹੈ, ਜਾਣਾ ਅੱਜ ਕਿਤੇ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਾਡੀ ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਐਮਐਲਏ ਸਾਡੇ ਸਤਿਕਾਰਯੋਗ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਨੂੰ ਬਹੁਤ ਜ਼ਰੂਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੇ ਇੱਧਰ ਨੂੰ ਧਿਆਨ ਦਿਓ ਜੀ।
ਡਾਕਟਰ
ਇੱਕ ਤਾਂ ਸ਼੍ਰੀ ਚਮਕੌਰ ਸਾਹਿਬ ਤੋਂ ਬੇਲੇ ਤੱਕ ਜੀ ਲਾਈਟਿੰਗ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਉੱਥੇ ਆਏ ਦਿਨ ਹਾਦਸੇ ਵਾਪਰਦੇ ਨੇ, ਚੋਰੀਆਂ ਡਕੈਤੀਆਂ ਦੇ ਜਿਹੜੇ ਆ ਉੱਥੇ ਬਹੁਤ ਜਿਹੜੇ ਖਤਰਾ ਹੈ ਜੀ।
ਖਤਰਾ।
ਜਿਹੜੇ ਚੋਰ ਉਚੱਕੇ ਆ ਉਹ ਚੋਰੀਆਂ ਨੂੰ ਅੰਜਾਮ ਦਿੰਦੇ ਆ, ਲੋਕਾਂ ਨੂੰ ਲੁੱਟਦੇ ਆ। ਤੇ ਸ਼੍ਰੀ ਚਮਕੌਰ ਸਾਹਿਬ ਵਾਲਾ ਇਹ ਗੱਲ ਹੋ ਗਈ ਜੀ। ਉਸ ਤੋਂ ਬਾਅਦ ਬੇਲੇ ਤੋਂ ਲੈ ਕੇ ਰੋਪੜ ਤੱਕ ਵਾਲਾ ਜਿਹੜਾ ਰੋਡ ਆ, ਇਹ ਵੀ ਜਗ੍ਹਾ ਜਗ੍ਹਾ ਤੇ ਫੁੱਟ ਫੁੱਟ ਡੂੰਘੇ ਖੱਡੇ ਆ ਜੀ ਇਹਦੇ ਵਿੱਚ, ਆਏ ਦਿਨ ਇੱਥੇ ਵੀ ਹਾਦਸੇ ਵਾਪਰਦੇ ਆ।
ਫਿਰ
ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਇੱਧਰ ਨੂੰ ਧਿਆਨ ਦਿੱਤਾ ਜਾਵੇ, ਕਿਉਂਕਿ ਤਿਉਹਾਰਾਂ ਦਾ ਦਿਨ ਆ, ਆਏ ਦਿਨ ਹਾਦਸੇ ਹੁੰਦੇ ਆ। ਪਤਾ ਨਹੀਂ ਕਿੰਨੇ ਕੁ ਹੀ ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ ਇੱਥੋਂ ਸੱਟਾਂ ਖਾ ਕੇ ਕਿਸੇ ਨੇ ਲੱਤ ਤੜਵਾ ਲਈ ਹੈ, ਕਿਸੇ ਦੇ ਦਿਮਾਗ 'ਚ ਸੱਟ ਵੱਜ ਚੁੱਕੀ ਹੈ, ਕਿਸੇ ਦੀ ਬਾਂਹ ਟੁੱਟ ਚੁੱਕੀ ਹੈ, ਕਈ ਆਪਣੀਆਂ ਜਾਨਾਂ ਤੋਂ ਹੱਥ ਧੋ ਬੈਠੇ।
ਕਰਮਜੀਤ ਜੀ, ਐਮਐਲਏ ਸਾਹਿਬ ਨੂੰ ਬੇਨਤੀ ਹੈ ਕਿ ਦੇਖੋ ਚਾਰ ਸਾਲ ਹੋ ਗਏ, ਬਹੁਤ ਹੁਣ ਲੋਕਾਂ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ, ਮਤਲਬ ਵੀ ਹੁਣ ਲੋਕਾਂ ਨੂੰ ਮਜਬੂਰ ਨਾ ਕਰੋ ਤੁਸੀਂ।
ਹੂੰ ਬਿਲਕੁਲ ਬਿਲਕੁਲ
ਤੁਸੀਂ ਆ ਕੇ ਰੋਡ ਵਾਲਿਆਂ ਨੂੰ, ਤੁਸੀਂ ਤਾਂ ਦੇਖੋ ਕੁਝ ਨਹੀਂ ਕਰਨਾ ਐਮਐਲਏ ਸਾਹਿਬ, ਤੁਸੀਂ ਤਾਂ ਆ ਕੇ ਉਹਨਾਂ ਨੂੰ ਫੋਨ ਹੀ ਮਾਰਨਾ ਡਿਪਾਰਟਮੈਂਟ ਨੂੰ, ਪੀਡਬਲਯੂਡੀ ਵਿਭਾਗ ਨੂੰ ਫੋਨ ਹੀ ਕਰਨਾ ਕਰਮਜੀਤ ਜੀ, ਵੀ ਇਹ ਸੜਕਾਂ ਭਾਈ ਤੁਸੀਂ ਪੰਜ ਸਾਲ ਦਾ ਟੈਂਡਰ ਲਿਆ ਸੀਗਾ, ਕਿੱਥੇ ਗਈਆਂ?
ਬਿਲਕੁਲ ਬਿਲਕੁਲ ਬਹੁਤ ਜ਼ਰੂਰੀ ਹੈ ਐਮਐਲਏ ਸਾਹਿਬ।
ਵੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਡੇ ਸਾਡੀ ਤੁਹਾਡੀ ਹੱਥ ਜੋੜ ਅਪੀਲ ਹੈ ਕਿ ਇਸ ਕੰਨੀ ਧਿਆਨ ਦਿਓ, ਵਿਸ਼ਾ ਬਹੁਤ ਗੰਭੀਰ ਆ, ਲੋਕਾਂ ਦੀ ਜਾਨ ਨਾਲ ਖਿਲਵਾੜ ਨਾ ਕੀਤਾ ਜਾਵੇ, ਬਹੁਤ ਕੀਮਤੀ ਜਾਨ ਆ ਲੋਕਾਂ ਦੀ।
ਬਿਲਕੁਲ ਬਿਲਕੁਲ
ਹਰ ਇੱਕ ਆਪਣੇ ਪਰਿਵਾਰ ਲਈ ਰਾਜਾ ਕਰਮਜੀਤ ਜੀ, ਕੋਈ ਗਰੀਬ ਅਮੀਰ ਦਾ ਉਹਦੇ ਗੱਲਬਾਤ ਨਹੀਂ ਹੈ।
ਹੂੰ
ਉਹ ਰੋਡ ਪਰ ਅਮੀਰ ਨੇ ਲੰਘਣਾ, ਉਹ ਰੋਡ ਪਰ ਗਰੀਬ ਨੇ ਲੰਘਣਾ, ਜਾਨ ਸਭ ਦੀ ਪਰਿਵਾਰ ਪਿਆਰੀ ਆ, ਹਰ ਇੱਕ ਆਪਣੇ ਪਰਿਵਾਰ ਲਈ ਰਾਜਾ ਕਰਮਜੀਤ ਜੀ, ਕੋਈ ਕਿਸੇ ਤੇ ਨਹੀਂ ਮੰਗਦਾ, ਨਾ ਕੋਈ ਕਿਸੇ ਨੂੰ ਖਿਲਾਉਂਦਾ।
ਜਾਨ ਸਭ ਦੀ ਬਰਾਬਰ। ਬਿਲਕੁਲ ਬਿਲਕੁਲ। ਕਿਸੇ ਨੂੰ ਅੰਗਹੀਨ ਨਾ ਹੋਣ ਦਿਓ, ਕਿਸੇ ਨੂੰ ਲਾਚਾਰ ਨਾ ਹੋਣ ਦਿਓ ਤੇ ਲੋਕਾਂ ਨੂੰ ਮਜਬੂਰ ਵੀ ਨਾ ਹੋਣ ਦਿਓ ਕਿ ਕੱਲ੍ਹ ਨੂੰ ਲੋਕ ਫਿਰ ਧਰਨਿਆਂ ਤੇ ਉਤਰਨ, ਫਿਰ ਤੁਸੀਂ ਕਹਿੰਦੇ ਆ ਕਿ ਲੋਕ ਧਰਨੇ ਲਾਉਂਦੇ, ਫਿਰ ਦੂਸਰੇ ਪਾਸੇ ਨੂੰ ਹੋ ਜਾਂਦੇ ਆ ਧਰਨਾ।
ਫਿਰ ਲੋਕ ਤੋਂ ਧਰਨੇ ਲਾ ਰਹੇ ਵੀ ਆਮ ਪਬਲਿਕ ਨੂੰ ਪਰੇਸ਼ਾਨੀ। ਹੁਣ ਆਮ ਪਬਲਿਕ ਦੇ ਮੁੱਦੇ ਦੀ ਗੱਲ ਕਰੀ ਤਾਂ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਕਰਮਜੀਤ ਜੀ, ਇਹ ਮੁੱਦਾ ਪਹਿਲ ਦੇ ਆਧਾਰ ਤੇ ਸਾਲਵ ਹੋਣਾ ਚਾਹੀਦਾ।
ਪਰੇਸ਼ਾਨੀ ਨਹੀਂ ਜੀ।
ਤੇ ਮੈਂ ਦਰਸ਼ਕਾਂ ਨੂੰ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਜੇ ਇਹ ਮੁੱਦਾ ਜਿਉਂ ਦਾ ਤੂੰ ਰਿਹਾ ਤਾਂ ਮੈਂ ਔਰ ਕਰਮਜੀਤ ਅਸੀਂ ਪੀਡਬਲਯੂਡੀ ਵਿਭਾਗ ਮੋਹਾਲੀ ਦੇ ਦਫ਼ਤਰ 'ਚ ਜ਼ਰੂਰ ਜਾ ਕੇ ਆਵਾਂਗੇ ਤੇ ਤੁਹਾਡੇ ਨੂੰ ਵੀਡੀਓ ਰਾਹੀਂ ਸਾਂਝੀ ਕਰਾਂਗੇ।
ਬਿਲਕੁਲ, ਔਰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ ਦੋਸਤੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਫੋਲੋ ਕਰੋ, ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਨੇ ਤੁਸੀਂ ਕਮੈਂਟ ਕਰੋਗੇ ਦੋਸਤੋ, ਓਨਾ ਹੀ ਮਸਲਾ ਹੈ ਜਿਹੜਾ ਉਨੀ ਜਲਦੀ ਅਹ, ਜਿਹੜਾ ਇਹਦਾ ਨਿਬੇੜਾ ਹੋਊਗਾ ਜੀ।
ਕਰਮਜੀਤ ਜੀ, ਆਪਣਾ ਹੌਸਲਾ ਬੂਸਟ ਹੋਏਗਾ।
ਸਾਡਾ ਹੌਸਲਾ ਹੈ ਜਿਹੜਾ ਵੱਧਦਾ ਹੈ ਜੀ, ਠੀਕ ਹੈ।
ਔਰ ਨੰਬਰ ਦੋ, ਅਸੀਂ ਕੋਈ ਆਪਣੀ ਪਰਿਵਾਰਕ ਗੱਲ ਨਹੀਂ ਕਰ ਰਹੇ, ਇਹ ਲੋਕ ਮੁੱਦੇ ਨੇ।
ਬਿਲਕੁਲ, ਇਹ ਇਨਸਾਨੀਅਤ ਦੀ ਗੱਲ ਹੈ ਜੀ।
ਧੰਨਵਾਦ।
ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਕਰ ਲਿਓ ਜੀ ਫੋਲੋ। Thank you.